ਮਾਤਾ ਜੀ ਦਾ ਜਾਣਾ ਤੇ ਦੇਖੋ, ਪਰਿਵਾਰ ਨੂੰ ਬੰਨ੍ਹ ਕੇ ਰੱਖਣ ਵਾਲੀ ਤੇ ਮਾਂ ਹੀ ਹੁੰਦੀ ਹੈ। ਤੇ ਚਲੋ ਹੁਣ ਜ਼ਿੰਮੇਵਾਰੀਆਂ ਜਿਹੜੀਆਂ ਹੁਣ ਛੋਟਿਆਂ ਤੇ ਪੈਣਗੀਆਂ, ਛੋਟੀਆਂ ਆਪਣੀਆਂ ਭੈਣਾਂ ਤੇ ਪੈਣਗੀਆਂ। ਪਰ ਬੜਾ ਦੁੱਖ ਹੈ ਕਿ ਉਹਨਾਂ ਦਾ ਜਾਣਾ ਇੱਕਦਮ, ਕਿਉਂਕਿ ਮਾਨ ਸਾਹਿਬ ਨੂੰ ਫਿਕਰ ਕੋਈ ਨਹੀਂ ਹੁੰਦਾ ਜਦੋਂ ਵੱਡੇ ਪਰਿਵਾਰ ਹੁੰਦੇ। ਮਾਨ ਸਾਹਿਬ ਤਾਂ ਅਜੇ ਵੀ ਤੁਹਾਨੂੰ ਪਤਾ ਵੀ ਜ਼ਿਆਦਾ ਫੇਰੇ ਤੋਰੇ ਤੇ ਰਹਿੰਦੇ ਆ, ਕਿਉਂਕਿ ਲਿਖਦੇ ਐਡਾ ਸੋਹਣਾ ਹੈ, ਸਾਰੀ ਦੁਨੀਆ ਉਹਨਾਂ ਨੂੰ ਚਾਹੁੰਦੀ ਹੈ ਵੀ ਉਹ ਲਿਖਣ, ਤੇ ਜ਼ਿੰਮੇਵਾਰੀਆਂ ਜ਼ਿਆਦਾ ਨੇ। ਬਟ ਚਲੋ ਮਹਾਰਾਜ ਕਿਰਪਾ ਕਰਨ ਕਿ ਉਹਨਾਂ ਨੂੰ ਸਦਮਾ ਜਿਹੜਾ ਮੰਨਣ ਦਾ, ਭਾਣਾ ਮੰਨਣ ਦਾ ਜਿਹੜਾ ਉਹ ਬਲ ਬਖਸ਼ਣ ਜੀ।
ਇੱਕ ਸਾਰੇ ਕਲਾਕਾਰਾਂ ਨੂੰ ਕਹਿੰਦੇ ਮਾਵਾਂ ਵਾਂਗੂ ਰੱਖਦੇ ਸੀ, ਕਹਿੰਦੇ ਘਰੇ ਚੁੱਲ੍ਹਾ ਚੜ੍ਹਾਈ ਰਹਿੰਦੇ, ਕੋਈ ਮਰਜ਼ੀ ਆ।
ਜੀ ਹਾਂਜੀ, ਜੀ ਜੀ ਜੀ, ਜਦੋਂ ਮਰਜ਼ੀ ਜਾਣਾ, ਜਦੋਂ ਮਰਜ਼ੀ ਆਉਣਾ, ਇੱਧਰ ਆ ਜਾਓ, ਉੱਧਰ। ਰਵੀ ਵੀ ਇੱਦਾਂ ਦਾ ਹੀ ਸੀ ਪਹਿਲੇ, ਰਵੀ ਨਾਲ ਵੀ ਇੱਦਾਂ ਦੀ ਸਾਂਝ ਹੁੰਦੀ ਸੀ ਸਾਰਿਆਂ ਦੀ। ਤੇ ਇਹ ਮਾਤਾ ਤੇ ਚਲੋ ਕਿਸੇ ਨੂੰ ਭੁੱਖਿਆਂ ਜਾਣ ਨਹੀਂ ਦਿੰਦੀ ਸੀ ਨਾ, ਕਿਸੇ ਨੂੰ ਉੱਦਾਂ ਜਾਣ ਨਹੀਂ ਦੇਣਾ, ਮਤਲਬ ਕੁਛ ਨਾ ਕੁਛ ਚਾਹ ਪਿਲਾਉਣੀ, ਮਿਠਾਈ ਖਿਲਾਉਣੀ, ਕੁਛ ਨਾ ਕੁਛ ਬਣਾ ਕੇ ਖਵਾਉਣਾ, ਰੋਟੀ ਖਵਾਉਣੀ। ਤੇ ਇਹ ਨਿੱਘ ਜਿਹੜਾ ਹੁੰਦਾ ਨਾ, ਇਹ ਪਿੰਡਾਂ ਦੀਆਂ ਮਾਵਾਂ ਹੀ ਦੇ ਸਕਦੀਆਂ।